ਅੱਜ ਸ਼ਾਇਦ ਦੁਸ਼ਮਣਾਂ ਨੂੰ ਇਸ ਗੱਲ ਦੀ ਸਮਝ ਆ ਗਈ ਹੈ ਵੀ ਇਹ ਬਾਹਰੋਂ ਮਾਰਿਆਂ ਨਹੀਂ ਮੁੱਕਦੇ, ਕਿਉਂਕਿ ਇਸ ਕੌਮ ਦਾ ਇੱਕ ਜਰਨੈਲ ਇਹ ਗੱਲ ਕਹਿ ਗਿਆ ਸੀ, ਸਰੀਰ ਦੇ ਮਰਨ ਨੂੰ ਮੈਂ ਮੌਤ ਨਹੀਂ ਮੰਨਦਾ, ਜ਼ਮੀਰ ਦਾ ਮਰ ਜਾਣਾ ਮੌਤ ਹੈ। ਇਸ ਲਈ ਉਹਨਾਂ ਨੇ ਦੇਖ ਲਿਆ, ਅੱਜ ਮਾਫ ਕਰਨਾ, ਅੱਜ ਸਿੱਖਾਂ ਨੂੰ ਨਹੀਂ ਮਾਰਿਆ ਜਾਂਦਾ, ਅੱਜ ਸਿੱਖੀ ਨੂੰ ਮਾਰਿਆ ਜਾ ਰਿਹਾ। ਵੱਡਾ ਹਮਲਾ ਅੱਜ ਸਿੱਖੀ ਤੇ ਹੋ ਰਿਹਾ, ਤੁਹਾਡੇ ਅੰਦਰੋਂ ਸਿੱਖੀ ਖਤਮ ਕਰਨ ਤੇ ਵੱਡਾ ਜ਼ੋਰ ਲੱਗਿਆ। ਕੋਈ ਗੱਲ ਨਹੀਂ, ਤੁਸੀਂ ਦਸਤਾਰਾਂ ਸਜਾ ਲਓ, ਤੁਸੀਂ ਦਾੜ੍ਹੇ ਪ੍ਰਕਾਸ਼ ਕਰ ਲਓ, ਤੁਹਾਡੇ ਉੱਪਰ ਦੀ ਕਿਰਪਾਨਾਂ ਵੀ ਪਾਈਆਂ ਹੋਣ, ਕੋਈ ਗੱਲ ਨਹੀਂ, ਪਰ ਤੁਹਾਡੇ ਲੱਛਣ ਜਿਹੜੇ ਆ ਉਹ ਹਿੰਦੂਆਂ ਨਾਲ ਹੀ ਮਿਲਦੇ ਹੋਣ। ਤੁਸੀਂ ਵੱਖਰੀ ਹੋਂਦ ਜਾਂ ਤੁਹਾਡਾ ਵੱਖਰਾ ਜੀਵਨ ਉਹਨਾਂ ਨੇ ਖਤਮ ਕਰਨਾ ਹੈ। ਔਰ ਉਹਨਾਂ ਦਾ ਢੰਗ ਬੜਾ ਨਿਰਾਲਾ ਹੈ। ਚਾਣਕੀਆ ਨੀਤੀ ਅੱਜ ਸਾਡੇ ਤੇ ਵਰਤੀ ਜਾ ਰਹੀ ਹੈ। ਚਾਣਕੀਆ ਨੀਤੀ ਹੈ ਵੀ ਦੁਸ਼ਮਣ ਨੂੰ ਖਤਮ ਵੀ ਇਸ ਢੰਗ ਨਾਲ ਕਰੋ ਵੀ ਪਤਾ ਵੀ ਨਾ ਲੱਗੇ ਵੀ ਕਿਹਨੇ ਖਤਮ ਕਰਤਾ ਤੇ ਕਿਵੇਂ ਹੋ ਗਿਆ। ਵੇਖਣ ਨੂੰ ਲੱਗੇ ਵੀ ਕੁਦਰਤੀ ਮੌਤ ਹੀ ਮਰ ਗਿਆ। ਚਾਣਕੀਆ ਇੱਕ ਵਾਰੀ ਲੰਘਿਆ ਜਾ ਰਿਹਾ, ਉਹਦੀ ਧੋਤੀ ਅੜ ਗਈ ਕਿਸੇ ਬੇਰੀ ਦੀ ਛੋਟੀ ਜਿਹੀ ਝਾੜੀ ਆ, ਉਹਦੇ ਨਾਲ ਅੜ ਗਈ। ਧੋਤੀ ਪਾਟ ਗਈ, ਥੋੜ੍ਹਾ ਜਿਹਾ ਨੁਕਸਾਨ ਹੋ ਗਿਆ। ਇਹਨੂੰ ਗੁੱਸਾ ਬੜਾ ਚੜ੍ਹਿਆ, ਪਰ ਇਹਨੇ ਆਪਣਾ ਗੁੱਸਾ ਪੀ ਲਿਆ। ਇਹ ਘਰੇ ਗਿਆ, ਇੱਕ ਬਾਲਟੀ ਪਾਣੀ ਦੇ ਵਿੱਚ ਇਹਨੇ ਖੰਡ ਘੋਲੀ, ਮਿੱਠਾ ਪਾਣੀ ਚੰਗਾ ਬਣਾ ਕੇ ਇਹਨੇ ਲਿਆ ਕੇ ਬੇਰੀ ਦੇ ਮੁੱਢ ਵਿੱਚ ਪਾਤਾ। ਦੂਜੀ ਵਾਰੀ ਫਿਰ ਲਿਆ ਕੇ ਪਾਤਾ। ਹੁਣ ਦੋ ਚਾਰ ਵਾਰ ਚੇਲੇ ਪੁੱਛਦੇ ਆ ਵੀ ਇਹ ਕੀ ਚੱਕਰ ਹੈ, ਵੀ ਕੀ ਇਹਦੇ ਨਾਲ ਬੇਰੀ ਦੇ ਕੰਡੇ ਮਿੱਠੇ ਹੋ ਜਾਣਗੇ? ਕਹਿੰਦਾ ਨਹੀਂ, ਇਹ ਦੁਸ਼ਮਣ ਨੂੰ ਮਾਰਨ ਦਾ ਇੱਕ ਤਰੀਕਾ ਹੈ। ਮੈਂ ਇਹਦੀਆਂ ਜੜ੍ਹਾਂ ਵਿੱਚ ਮਿੱਠਾ ਪਾਣੀ ਪਾਊਂਗਾ, ਸਮਾਂ ਪਾ ਕੇ ਇਹਦੀਆਂ ਜੜ੍ਹਾਂ ਦੇ ਵਿੱਚ ਕੀੜੇ ਪੈਦਾ ਹੋਣਗੇ, ਮੈਨੂੰ ਮਾਰਨ ਦੀ ਲੋੜ ਨਹੀਂ, ਉਹ ਕੀੜੇ ਹੀ ਇਹਨੂੰ ਖਤਮ ਕਰ ਦੇਣਗੇ। ਇਹ ਤਰੀਕਾ ਹੈ। ਔਰ ਮਾਫ ਕਰਨਾ, ਅੱਜ ਕੌਮ ਦੀਆਂ ਜੜ੍ਹਾਂ ਵਿੱਚ ਮਿੱਠਾ ਪਾਣੀ ਪਾਇਆ ਜਾਂਦਾ। ਕਿੰਨੀ ਵੱਡੀ ਪੱਧਰ ਤੇ ਆ ਕਿਸਾਨ ਭਰਾਵਾਂ ਨੂੰ ਹਰੀ ਕ੍ਰਾਂਤੀ ਦੇ ਨਾਮ ਤੇ ਤੁਸੀਂ ਖਾਦਾਂ ਵਰਤੋ, ਰੇਹਾਂ ਸਪਰੇਵਾਂ, ਕਿੰਨਾ ਕੁਝ ਵੀ ਝਾੜ ਵਧੂਗਾ ਤੁਹਾਡਾ। ਅੱਜ ਉਹਨਾਂ ਰੇਹਾਂ ਖਾਦਾਂ ਨੇ ਸਾਡਾ ਮਤਲਬ ਕਿ ਜੀਵਨ ਜਿਹੜਾ ਹੈ, ਕਿੰਨਾ ਜਿਹੜਾ ਹੈ ਅੱਜ ਰੋਗੀ ਹੋ ਗਏ, ਕਿੰਨੇ ਤਰ੍ਹਾਂ ਦਾ ਜਿਹੜਾ ਆ ਰਿਹਾ। ਜਿਹੜੀਆਂ ਕਣਕਾਂ ਅਸੀਂ ਪੈਦਾ ਕਰਦੇ ਆ ਨਾ, ਇਹ ਇੱਥੇ ਤਾਂ ਆਪਾਂ ਖਾਈ ਜਾਂਦੇ ਆ, ਜੇ ਮਤਲਬ ਇਦਾਂ ਕਿੰਨਾ ਇਹਦੇ ਨਾਲ ਬਿਮਾਰੀਆਂ ਪੈਦਾ ਹੋ ਰਹੀਆਂ ਨੇ, ਪਰ ਫੋਰਨ ਕੰਟਰੀਆਂ ਉਹ ਆਪਣੀ ਕਣਕ ਨਹੀਂ ਖਰੀਦਣ ਵਾਸਤੇ ਤਿਆਰ, ਕਿਉਂਕਿ ਇਹ ਉਸ ਲੈਵਲ ਦੀ ਨਹੀਂ ਹੈਗੀ, ਜ਼ਹਿਰ ਆ ਰਹੀ ਉਹਦੇ ਵਿੱਚ ਬੜਾ। ਇਹ ਮਿੱਠਾ ਪਾਣੀ ਪਾਇਆ ਗਿਆ, ਸਮਾਂ ਪਾ ਕੇ ਇਹਨਾਂ ਜਿਹੜੀ ਅਣਖੀ ਕੌਮ, ਜਿਹੜੀ ਮਤਲਬ ਕਿ ਸਰੀਰ ਕਰਕੇ ਵੀ ਬਲਵਾਨ, ਮਨ ਕਰਕੇ ਵੀ ਬਲਵਾਨ, ਤੁਹਾਨੂੰ ਸਰੀਰ ਕਰਕੇ ਉਹਨਾਂ ਨੇ ਢਾਹ ਲਾਤੀ। ਨਸ਼ਿਆਂ ਦਾ ਫਿਰ ਉਹ ਤੁਹਾਨੂੰ ਪਤਾ ਹੀ ਹੈ ਸਾਰਾ ਕੁਛ। ਆਟਾ ਦਾਲ ਤੁਹਾਨੂੰ ਦੇ ਦਿਆਂਗੇ, ਤੁਹਾਨੂੰ ਕੰਮ ਕਰਨ ਦੀ ਲੋੜ ਨਹੀਂ, ਇਹ ਵੀ ਮਿੱਠਾ ਪਾਣੀ ਹੈ। ਧਿਆਨ ਦਿਓ ਜੀ। ਤੁਹਾਡੇ ਬੱਚਿਆਂ ਨੂੰ ਅਸੀਂ ਮਾਡਰਨ ਸਕੂਲਾਂ ਵਿੱਚ ਪੜ੍ਹਾਵਾਂਗੇ, ਤੁਹਾਡੇ ਬੱਚਿਆਂ ਨੂੰ ਇੰਗਲਿਸ਼ ਮੀਡੀਅਮ ਵਿੱਚ ਪੜ੍ਹਾਵਾਂਗੇ। ਇਹ ਮਿੱਠਾ ਪਾਣੀ ਹੈ, ਤੁਹਾਡੇ ਬੱਚਿਆਂ ਨੂੰ ਪੰਜਾਬੀ ਤੋਂ ਤੋੜ ਦਿੱਤਾ ਜਾਵੇਗਾ।